ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਸਾਡੇ ਨਾਲ ਵੀਨਾ ਗੋਇਲ ਮੈਮ ਮੌਜੂਦ ਨੇ, ਜਿਹੜੇ ਕਿ navigator Overseas Solutions Private Limited ਨੂੰ ਰਿਪਰੈਜ਼ੈਂਟ ਕਰਦੇ ਨੇ, ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਨੇ। ਬਹੁਤ ਅੱਛੀ ਆਪਸ਼ਨ Australia ਦੇ ਲਈ ਸਟੂਡੈਂਟਸ ਲਈ ਲੈ ਕੇ ਆਏ ਨੇ। ਨਰਸਿੰਗ ਦਾ ਪ੍ਰੋਗਰਾਮ ਹੈ। ਉਹ ਵਿਦਿਆਰਥੀ ਜਿਨ੍ਹਾਂ ਨੇ IELTS ਨਹੀਂ ਕੀਤੀ, ਉਹਨਾਂ ਦੇ ਲਈ ਵੀ ਆਪਸ਼ਨ ਬਣਦੀ ਹੈ। ਇਹ ਪੂਰੀ ਜਾਣਕਾਰੀ ਸਾਡੇ ਨਾਲ ਵੀਨਾ ਮੈਮ ਸ਼ੇਅਰ ਕਰਨਗੇ। ਵੀਨਾ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਨਾ ਮੈਮ, ਇਹ ਕੀ ਆਪਸ਼ਨ ਹੈ? ਕਿਉਂਕਿ ਨਰਸਿੰਗ ਤਾਂ ਬਹੁਤ ਔਖੀ ਹੈ Australia ਦੇ ਵਿੱਚ, ਪਰ ਤੁਸੀਂ ਆਪਸ਼ਨ ਲੈ ਕੇ ਆਏ ਹੋ ਕਿ ਵਿਦਆਊਟ IELTS ਵੀ। ਇਹ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ?
ਡੱਲਾ ਸਾਹਿਬ, ਇਹ ਨਰਸਿੰਗ ਦਾ ਇੰਨਾ ਬੱਚਾ ਇੰਡੀਆ ਦੇ ਵਿੱਚ ਜਿਨ੍ਹਾਂ ਨੇ ਜੀਐਨਐਮ ਵੀ ਕੀਤੀ ਹੈ, ਬੀਐਸਸੀ ਨਰਸਿੰਗ ਵੀ ਕੀਤੀ ਹੈ ਔਰ ਬਾਹਰ ਜਾਣਾ ਚਾਹੁੰਦੇ ਆ। ਹੁਣ ਬਾਹਰ ਜਾਣ ਵਾਸਤੇ ਸਭ ਤੋਂ ਬਹੁਤ ਸਾਰੇ ਆਬਸਟੈਕਲ ਹੁੰਦੇ ਆ। ਆਈਲੈਟਸ 7 ਬੈਂਡ ਈਚ ਚਾਹੀਦੀ ਹੈ, ਫਿਰ ਬੀਐਸਸੀ ਨਰਸਿੰਗ ਹੋਣੀ ਚਾਹੀਦੀ, ਜੀਐਨਐਮ ਤੋਂ ਘੱਟ ਥੋੜਾ ਜਿਹਾ ਮਿਲਦਾ, ਕਿਉਂਕਿ ਜਿਹੜੇ ਇਹਨਾਂ ਦੇ ਜਿਹੜੇ ਟੈਸਟ ਹੈ ਉਹ ਵੀ ਸਾਰੇ ਕਲੀਅਰ ਕਰਨੇ ਆ ਤੇ OET ਕਰਨਾ ਹੈ ਜਾਂ ਵਟਐਵਰ ਇਹਨਾਂ ਦਾ ਪੀਟੀਈ, OET, IELTS, ਮਤਲਬ ਇਹਨਾਂ ਨੇ ਜਿਹੜੇ ਆ ਫਿਰ ਟੈਸਟ ਕਲੀਅਰ ਕਰਨ ਦੇ ਬਾਅਦ ਉਧਰੋਂ ਇਹਨਾਂ ਦੀ ਇਨਵੀਟੇਸ਼ਨ ਹੋਣੀ ਚਾਹੀਦੀ ਹੈ, ਤਾਂ ਬਹੁਤ ਕੁਝ ਹੁੰਦਾ, ਫਿਰ ਜਾ ਕੇ ਬੱਚੇ ਦਾ ਨਰਸਿੰਗ ਦਾ ਖਾਬ ਪੂਰਾ ਹੁੰਦਾ। ਨਰਸਿੰਗ ਕਿਉਂ ਕਰਦੇ ਬੱਚੇ? ਕਿਉਂਕਿ ਇਹਦੇ ਵਿੱਚ ਜੌਬ ਦੀ ਸ਼ਿਓਰਟੀ ਰਹਿੰਦੀ ਹੈ। ਪਰ ਨਰਸਿੰਗ ਕਰਨ ਦੇ ਬਾਅਦ ਵੀ ਇੰਡੀਆ ਦੇ ਵਿੱਚ ਬਹੁਤ ਘੱਟ ਸੈਲਰੀ 'ਚ ਬੱਚੇ ਕੰਮ ਕਰ ਰਹੇ ਆ, ਜਿਨ੍ਹਾਂ ਦੇ 7 ਬੈਂਡ ਈਚ ਨਹੀਂ ਆਉਂਦੇ, ਜਾਂ ਜਿਨ੍ਹਾਂ ਨੇ ਹੁਣ ਸਮਝੋ ਮਾਸਟਰ ਵਾਸਤੇ ਜਾਣਾ ਚਾਹਣ ਤੇ ਉਹਨਾਂ ਦੇ ਬਜਟ ਬਹੁਤ ਬੜੇ ਆ, ਉੱਥੇ ਵੀ 7 ਬੈਂਡ ਈਚ ਚਾਹੀਦੇ ਆ, ਫਿਰ ਬੱਚਿਆਂ ਦੇ ਸੁਪਨੇ ਨਹੀਂ ਪੂਰੇ ਹੁੰਦੇ। ਉਸ ਕੇਸ 'ਚ ਮੈਂ ਅੱਜ ਤੁਹਾਡੇ ਕੋਲ ਬਹੁਤ ਸੋਹਣਾ visa ਲੈ ਕੇ ਆਈ ਹਾਂ, ਜਿਹੜਾ ਆਸਟ੍ਰੇਲੀਅਨ ਗਵਰਨਮੈਂਟ ਨੇ ਆਲਮੋਸਟ 3 ਤੋਂ 4 ਸਾਲ ਬਾਅਦ ਸ਼ੁਰੂ ਕੀਤਾ ਹੈ। ਇਹ 3 ਤੋਂ 4 ਸਾਲ ਪਹਿਲੇ ਅਸੀਂ ਬਹੁਤ ਵੀਜ਼ੇ ਲਗਵਾਏ, ਖੇਲ ਖੇਲ 'ਚ ਵੀਜ਼ੇ ਲੱਗ ਜਾਂਦੇ ਸੀਗੇ, ਕਿਉਂਕਿ ਕੋਈ ਲੰਬਾ ਚੌੜਾ ਇਹਦੇ ਵਿੱਚ ਕੋਈ ਫੰਡਾਂ ਦੀ ਲੋੜ ਨਹੀਂ ਹੈ, ਆਈਲਟਸ ਦੀ ਜ਼ਰੂਰਤ ਨਹੀਂ ਹੈ, ਤੇ ਇੱਕ visa ਹੀ ਮਜ਼ਾਕ ਜਿਹਾ ਲੱਗਦਾ ਸੀ ਸਾਨੂੰ ਜਦ ਅਸੀਂ ਸ਼ੁਰੂ ਕੀਤਾ। ਫਿਰ ਉਹਦੇ ਬਾਅਦ ਜਦ ਲਗਾਉਣ ਲੱਗੇ ਤੇ ਆਸਟ੍ਰੇਲੀਅਨ ਗਵਰਨਮੈਂਟ ਦੀ ਤਰਫ ਤੋਂ ਬੰਦ ਹੋ ਗਏ ਸੀ। ਹੁਣ ਫਿਰ ਲੱਕੀਲੀ ਇਹ ਖੁੱਲਿਆ ਤੇ ਇਸ ਮੌਕੇ ਦਾ ਬੱਚੇ ਫਾਇਦਾ ਉਠਾ ਲੈਣ। ਇਹਦੇ ਵਿੱਚ ਕੀ ਹੈ? ਆਈਲਟਸ ਨਹੀਂ ਚਾਹੀਦੀ। ਜਿਹੜੇ ਸਟੂਡੈਂਟਸ ਨੇ ਬੀਐਸਸੀ ਜੀਐਨਐਮ ਲਾਸਟ 1 ਇਅਰ ਚ ਕੰਪਲੀਟ ਕੀਤਾ ਜਾਂ ਬੀਐਸਸੀ ਮੈਡੀਕਲ 24 ਪਾਸ ਆਊਟ ਵਾਲੇ ਬੱਚੇ ਇਹਦੇ ਵਿੱਚ ਅਪਲਾਈ ਕਰ ਸਕਦੇ, ਹੋਰ ਨਹੀਂ ਕਰ ਸਕਦੇ, ਕਿਉਂਕਿ ਇਹ 407 ਇੰਟਰਨਸ਼ਿਪ visa ਹੈ, ਮੀਨਸ ਤੁਹਾਡੀ ਇੰਟਰਨਸ਼ਿਪ ਹੈ ਅਪ ਟੂ 2 ਇਅਰਸ, 2 ਸਾਲ ਤੱਕ ਤੁਸੀਂ ਕਰ ਸਕਦੇ ਹੋ, ਫਿਰ visa ਇਹ ਕਨਵਰਟ ਵੀ ਹੋ ਜਾਂਦਾ ਹੈ। ਤੇ ਇਸ ਕਰਕੇ ਨਾ ਤੇ ਆਈਲਟਸ ਚਾਹੀਦੀ ਹੈ, ਨਾ ਕੋਈ ਲੰਬੇ ਚੌੜੇ ਫੰਡਸ ਦਿਖਾਣੇ, 5-7 ਲੱਖ ਰੁਪਏ ਖਾਲੀ ਅਕਾਊਂਟ 'ਚ ਦਿਖਾਣਾ ਹੈ। ਔਰ ਤੁਸੀਂ ਜਾਂਦੇ ਸਾਰ ਹੀ ਜੌਬ ਕਰਦੇ ਹੋ, 30 ਡਾਲਰ ਘੰਟੇ ਦੇ ਮਿਲ ਰਹੇ ਆ, ਤੇ ਕੋਈ ਮਹੀਨੇ ਦਾ ਬੱਚਾ ਜਿਹੜਾ ਕੈਲਕੂਲੇਟ ਕਰਦੇ ਆ, 2 ਲੱਖ ਰੁਪਇਆ ਕਮਾ ਲੈਂਦਾ ਆਰਾਮ ਨਾਲ। ਤੇ ਜਦ ਜਾਣ ਦੇ ਸਾਰ ਤੁਹਾਡੇ ਕੋਲ ਆਈਲਟਸ ਚਾਹੀਦੀ ਨਹੀਂ ਆ, ਤੁਸੀਂ ਕ੍ਰਿਟੀਕਲ ਜਿਹੜੇ ਉੱਥੇ ਆਕੂਪੇਸ਼ਨ, ਉਹਦੇ ਵਿੱਚ ਇਹ ਆ ਰਿਹਾ ਓਲਡ ਏਜ ਹੋਮਸ ਜਾਂ ਡਿਸੇਬਿਲਿਟੀ ਸੈਂਟਰਸ। ਤੇ ਉਸ ਕਾਰਨ ਕਿਉਂਕਿ ਕਾਫੀ ਸ਼ਾਰਟੇਜ ਚੱਲ ਰਹੀ ਹੈ, 2 ਤੋਂ 3 ਮਹੀਨੇ 'ਚ visa ਪ੍ਰੋਸੈਸਿੰਗ ਹੋ ਰਹੀ ਹੈ। ਇਸ ਟਾਈਮ 2 ਤੋਂ 3 ਮੰਥਸ ਦੇ ਅੰਦਰ ਅੰਦਰ visa ਪ੍ਰੋਸੈਸਿੰਗ ਹੋ ਰਹੀ ਹੈ। ਹੁਣ ਤੁਸੀਂ ਇਹ ਦੇਖੋ, ਇੰਨਾ ਕੁ ਸੌਖਾ visa ਜਿਹਦੇ 'ਚ ਆਇਲਟਸ ਨਹੀਂ ਚਾਹੀਦੀ ਹੈ, visa ਬਹੁਤ ਜਲਦੀ ਆ ਰਿਹਾ, ਫੰਡ ਕੋਈ ਲੰਬੇ ਚੌੜੇ ਦਿਖਾਣੇ ਨਹੀਂ ਹੈ, ਖਾਲੀ ਇੱਕੋ ਹੀ ਜਿਹੜੀ ਕੰਡੀਸ਼ਨ ਆ ਕਿ ਲਾਸਟ 1 ਈਅਰ 'ਚ ਤੁਹਾਡੀ ਐਜੂਕੇਸ਼ਨ ਕੰਪਲੀਟ ਹੋਣੀ ਚਾਹੀਦੀ ਹੈ। ਇਸ ਤੋਂ ਸੌਖਾ ਮੇਰੇ ਖਿਆਲ ਨਰਸਿੰਗ ਸਟੂਡੈਂਟਸ ਵਾਸਤੇ ਕੋਈ visa ਹੋ ਹੀ ਨਹੀਂ ਸਕਦਾ। ਤੇ ਇਸ ਵੀਜ਼ੇ ਤੇ ਬੱਚੇ ਜ਼ਰੂਰ ਧਿਆਨ ਦੇਣ ਕਿ ਜਿਸ ਤੋਂ Australia ਜਾਣ ਦਾ ਆਪਣਾ ਸੁਪਨਾ ਪੂਰਾ ਕਰ ਸਕਦੇ ਆ।
ਬਿਲਕੁਲ ਠੀਕ ਹੈ। ਇਹ ਸੇਫ ਪੈਸੇਜ ਹੈ ਵੀਨਾ ਮੈਮ, ਉਦਾਂ ਦੇਖਿਆ ਜਾਵੇ, ਕਿਉਂਕਿ ਬਹੁਤ ਸਾਰੇ ਮਾਪੇ ਦੇ ਜ਼ਿਹਨ 'ਚ
ਮੈਂ ਤੇ ਬਹੁਤ ਬੱਚੇ ਭੇਜ ਚੁੱਕੀ ਹਾਂ। ਸੇਫ ਪੈਸੇਜ ਮੀਨਸ ਜਿਹੜੇ ਵੀ ਇਹ ਵੀਜ਼ੇ ਹੁੰਦੇ ਆ ਤੇ ਸਾਰੇ ਹੀ ਲੀਗਲ ਹੈ, ਪ੍ਰੋਪਰ ਵੀਜ਼ੇ ਹੈ, ਇਹਨਾਂ ਦੇ ਵਿੱਚ ਤੇ ਪ੍ਰੋਬਲਮ ਕੀ ਹੈ? ਸੇਫ ਮਤਲਬ ਇਹਨਾਂ ਦੇ ਜਿਹੜਾ ਸਟੂਡੈਂਟ visa ਹੈ ਜਾਂ 407 ਹੈ, ਇਹ ਸਾਰੇ ਸੇਫ ਹੀ ਹੈ ਤੇ ਲੀਗਲ visa ਗਵਰਨਮੈਂਟ ਦੀ ਤਰਫ ਤੋਂ ਹੀ ਹੈ। ਤੇ ਜੇ ਆਪਾਂ ਅਨਸੇਫ ਕਹੀਏ, ਕੋਈ ਟੂਰਿਸਟ visa ਤੇ ਹੈ ਨਹੀਂ, ਡੋਂਕੀ ਤੇ ਹੈ ਨਹੀਂ ਹੈ, ਇਹ ਤੇ ਸਾਰੇ ਹੀ ਸੇਫ visa.
ਨੈਚੁਰਲੀ, ਬਿਲਕੁਲ।
ਨਾਲ ਕਿਹੜਾ visa ਹੈ ਕਿ ਸਟੂਡੈਂਟ visa 'ਚ ਵੀ ਬੱਚਾ ਪੜ੍ਹ ਰਿਹਾ ਜਾ ਕੇ, ਇੱਥੇ ਤੇ ਜਾਣ ਦੇ ਸਾਰ ਪਹਿਲੇ ਦਿਨ ਤੋਂ ਕੰਮ ਕਰਨਾ ਹੈ ਨਾ, ਔਰ 8 ਆਵਰਸ ਪੂਰੀ ਵਰਕਿੰਗ ਹੈ, $30 ਘੰਟੇ ਦੇ ਮਿਲਨੇ, ਕੈਲਕੂਲੇਟ ਕਰ ਲੈਣ ਤੁਹਾਡੇ ਤੁਸੀਂ ਕਿੰਨਾ ਕੁ ਬਣਾ ਸਕਦੇ। ਈਵਨ ਇਹਦੇ ਵਿੱਚ ਇੱਕ ਚੀਜ਼ ਹੋਰ ਹੈ, ਜੇ ਬੱਚਾ ਮੈਰਿਡ ਹੈ ਤੇ ਸਪਾਊਸ ਨਾਲ ਜਾ ਸਕਦਾ। ਕੋਈ ਲੰਬਾ ਚੌੜਾ ਕੋਈ ਪੈਸਾ ਲੱਗਦਾ ਨਹੀਂ ਇਹਦੇ ਵਿੱਚ।
ਅੱਛਾ, ਸਪਾਊਸ ਵੀ ਨਾਲ ਹੈ।
ਮਿਨੀਮਮ ਜੀ ਐਮਬੈਸੀ ਫੀਸ ਹੈ, ਮਿਨੀਮਮ ਇਹਦੇ ਵਿੱਚ ਹੈਲਥ ਇੰਸ਼ੋਰੈਂਸ ਹੋਣਾ ਹੈ, ਐਮਬੈਸੀ ਫੀਸ ਲੱਗਣੀ ਹੈ, ਸਟੇਟ ਨੋਮੀਨੇਸ਼ਨ ਫੀਸ ਲੱਗਣੀ ਹੈ, ਇੱਦਾਂ ਦੀ ਫੀਸ ਹੈ।
ਜੀ, ਚਲੋ, thank you so much. So ਬੜੀ ਇੰਪੋਰਟੈਂਟ ਇਨਫੋਰਮੇਸ਼ਨ ਵੀਨਾ ਮੈਮ ਨੇ ਸਾਂਝੀ ਕੀਤੀ ਹੈ। ਕੋਈ ਕਨਫਿਊਜ਼ਨ ਹੈ ਤੁਹਾਨੂੰ, ਕੋਈ ਕਨਫਿਊਜ਼ਨ ਹੈ, ਕਲੈਰਿਟੀ ਚਾਹੀਦੀ ਹੈ ਤੇ ਤੁਰੰਤ ਵੀਨਾ ਮੈਮ ਦੇ ਨਾਲ ਗੱਲ ਕਰੋ, ਪੂਰੀ ਤਸੱਲੀ ਕਰਕੇ ਫਿਰ ਜ਼ਿੰਦਗੀ ਦੇ ਫੈਸਲੇ ਕਰੋ। Thank you so much.
Thank you.